ਤੁਹਾਡਾ ਸਾਰਿਆਂ ਦਾ ਧਿਆਨ ਰੱਖੀਦਾ, ਹਰ ਗੱਡੀ ਅਸੀਂ ਇਸ ਤਰ੍ਹਾਂ ਹੀ ਲਿਆ ਕੇ ਰੱਖੀਦਾ ਵੀ ਜਿਹੜੀ ਤੋਂ ਤੁਹਾਡੀ ਡਿਮਾਂਡ ਆ। ਆਹ ਰੇਂਜ ਦੀ ਗੱਡੀ ਤੁਹਾਨੂੰ ਕੋਈ ਦੇ ਨਹੀਂ ਸਕਦਾ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਅੱਠ ਜੂਨ ਕਾਰ ਮੇਲਾ, ਪਹਿਲਾਂ ਸਾਨੂੰ ਪਹਿਲਾਂ ਨੋਟ ਕਰ ਲਿਓ, ਅਹ ਆਪਾਂ ਅਮਰਗੜ੍ਹ ਵਿਖੇ ਲਾਉਂਦੇ ਆ। ਭਾਰੀ ਮੇਲਾ ਹੁੰਦਾ, ਦੋ ਸੌ ਤੋਂ ਤਿੰਨ ਸੌ ਗੱਡੀ ਤੁਹਾਨੂੰ ਇੱਕ ਜਗ੍ਹਾ ਦੇ ਉੱਪਰ ਅਹ ਦੇਖਣ ਨੂੰ ਮਿਲਦੀ ਆ। ਬਹੁਤ ਹੀ ਵਧੀਆ ਰਿਸਪੌਂਸ ਤੁਹਾਡਾ ਮਿਲਦਾ ਹਰ ਵਾਰ, ਬਹੁਤ ਇਕੱਠ, ਜੁੜਦੇ ਜਾ ਰਹੇ ਨੇ ਲੋਕ, ਬਹੁਤ ਜੁੜਦੇ ਜਾ ਰਹੇ, ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ। ਜੰਮੂ ਤੋਂ ਆ ਰਹੇ ਨੇ, ਰਾਜਸਥਾਨ ਤੋਂ ਆ ਰਹੇ ਨੇ, ਦਿੱਲੀ ਤੋਂ ਆ ਰਹੇ ਨੇ, ਹਰਿਆਣੇ ਤੋਂ ਆ ਰਹੇ ਨੇ, ਯੂਪੀ ਤੋਂ ਆ ਰਹੇ ਨੇ। ਤੁਸੀਂ ਵੀ ਜ਼ਰੂਰ ਪਹੁੰਚਿਓ, ਚਾਹੇ ਲੱਕੀ ਡਰਾ ਦਾ ਹਿੱਸਾ ਬਣਨਾ, ਗੱਡੀ ਲੈਣੀ ਆ, ਵੇਚਣੀ ਆ, ਕੁਝ ਵੀ ਆ, ਸਰਟੀਫਾਈਡ ਰਿਪੋਰਟ ਤੁਹਾਨੂੰ ਮਿਲੂਗੀ ਔਰ ਗੱਡੀ ਦਾ ਲੋਨ ਮੌਕੇ ਤੇ ਹੀ ਹੋਊਗਾ। ਅੱਜ ਦੀ ਵੀਡੀਓ ਬਹੁਤ ਖਾਸ ਆ ਕਿਉਂਕਿ ਗੱਡੀਆਂ ਦਾ ਸਟਾਕ ਸਾਡੇ ਕੋਲ ਬਹੁਤ ਆ, ਤੁਹਾਨੂੰ ਦਿਖਾ ਦਿੰਦੇ ਆ ਕੈਮਰਾ ਘੁਮਾ ਕੇ। ਬਹੁਤ ਵਧੀਆ ਸਟਾਕ ਸਾਡੇ ਕੋਲੇ ਬਰਨਾਲਾ ਬ੍ਰਾਂਚ ਕੋਲੇ ਆਇਆ ਹੈਗਾ ਤੇ ਤੁਹਾਡੇ ਹੋ ਸਕਦਾ ਤੁਹਾਡੇ ਸੁਪਨਿਆਂ ਦੀ ਕਾਰ ਕੋਈ ਨਾ ਕੋਈ ਇਹਦੇ ਵਿੱਚ ਹੋਵੇ ਜ਼ਰੂਰ। ਤੇ ਬਹੁਤ ਗੱਡੀਆਂ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਆਪਣੇ ਖੜੀਆਂ ਨੇਗੀਆਂ ਤੇ ਬਹੁਤ ਗੱਡੀਆਂ ਮਤਲਬ ਜਿਹੜੀਆਂ ਪਰਦੇ ਦੇ ਪਿੱਛੇ ਨੇ ਹਜੇ, ਜਿਹੜੀਆਂ ਹਜੇ ਸਾਡੀ ਮਾੜਾ ਮੋਟਾ ਕੋਈ ਧੁਆਣੀ ਗਈ ਹੋਈ ਆ ਜਾਂ ਕੋਈ ਮਾੜਾ ਮੋਟਾ ਕੋਈ ਰਿਪੇਅਰ ਦਾ ਕੰਮ ਆ ਜਾਂ ਕੁਝ ਵੀ ਆ, ਇਸ ਤਰ੍ਹਾਂ ਗਈ ਹੋਈ ਆ। ਅੱਜ ਦੇ ਸਟਾਕ ਦੀ ਆਪਾਂ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਡਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰਕੇ ਰੱਖੋ ਤੇ ਵਧੀਆ ਵਧੀਆ ਕਮੈਂਟ ਤੁਹਾਡੇ, ਮਤਲਬ ਤੁਹਾਨੂੰ ਸਾਡਾ ਸਟਾਕ ਕਿੱਦਾਂ ਦਾ ਲੱਗਿਆ ਜਾਂ ਸਾਡਾ ਬੋਲਣ ਦਾ ਅੰਦਾਜ਼ ਜਾਂ ਸਾਡਾ ਦੱਸਣ ਦਾ ਗੱਡੀ ਦੇ ਬਾਰੇ ਪੂਰੀ ਰਿਪੋਰਟ ਕਿਵੇਂ ਲੱਗਿਆ। ਜੇ ਕਿਸੇ ਗੱਡੀ ਬਾਰੇ ਤੁਹਾਨੂੰ ਪੁੱਛਣਾ ਹੋਊ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਜ਼ਰੂਰ ਕਰ ਲਿਓ। ਆਜੋ ਆਪਾਂ ਸ਼ੁਰੂ ਕਰਦੇ ਹਾਂ, ਇਧਰੋਂ ਗੱਡੀਆਂ ਤੋਂ ਕਰਦੇ ਹਾਂ। ਪਹਿਲੀ ਗੱਡੀ ਤੁਸੀਂ ਦੇਖ ਰਹੇ ਹੋ ਦੇਖ ਰਹੇ ਹੋ ਸਪਾਰਕ, ਦੋ ਹਜ਼ਾਰ ਪੰਦਰਾਂ ਮਾਡਲ ਹੈ ਇਹ, ਸਾਰੀ ਓਰੀਜਨਲ ਗੱਡੀ ਹੈ, ਤੀਹ ਪੈਂਤੀ ਹਜ਼ਾਰ ਹੀ ਚੱਲੀ ਹੋਈ ਹੈ, ਓਰੀਜਨਲ ਪੇਂਟ 'ਚ ਆ ਗੱਡੀ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ, ਆਲ ਓਰੀਜਨਲ ਪੇਂਟ 'ਚ। ਪੰਦਰਾਂ ਸਤਾਰਾਂ ਮਾਡਲ ਸਾਡੇ ਕੋਲੇ ਸਵਿਫਟ ਖੜੀ ਹੈ, ਇਹਨੂੰ ਨੰਬਰ ਪਟਿਆਲੇ ਦਾ ਲੱਗ ਚੁੱਕਿਆ ਤੇ ਤਕਰੀਬਨ ਮਤਲਬ ਆਪਾਂ ਨੂੰ ਪੰਜ ਲੱਖ ਰੁਪਏ ਦੀ ਗੱਡੀ ਇਹ ਮਿਲ ਜੂਗੀ। ਤੁਸੀਂ ਜ਼ਿਆਦਾ ਡਿਟੇਲ 'ਚ ਦੇਖਣੀ ਹੋ ਤਾਂ ਤੁਸੀਂ ਫੋਟੋ ਮੰਗਾ ਕੇ ਜਾਂ ਫੋਨ ਕਰਕੇ ਤੁਸੀਂ ਗੱਡੀਆਂ ਦੀ ਡਿਟੇਲ ਮੰਗਾ ਸਕਦੇ ਹੋ। ਦੋ ਹਜ਼ਾਰ ਨੌਂ ਮਾਡਲ ਗੱਡੀ ਹੈ ਜੀ ਇਹ, ਦੋ ਲੱਖ ਰੁਪਏ ਦੇ ਸਮਥਿੰਗ ਹੈਗੀ ਆ। ਅਲਾਏ ਵਗੈਰਾ ਪਏ ਹੋਏ ਨੇ, ਟਾਇਰ ਵਗੈਰਾ ਬਿਲਕੁਲ ਓਕੇ ਨੇ। Top model Verna, top model Verna ਹੈਗੀ, ਬਹੁਤ ਸੋਹਣੀ ਗੱਡੀ ਆ। ਅਲਟੋ ਦੇਖ ਰਹੇ ਹੋ ਤੁਸੀਂ ਸਾਹਮਣੇ, ਬਹੁਤ ਸੋਹਣੀ ਗੱਡੀ, ਦਸ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਇਹ ਪੈ ਜਾਊਗੀ। ਦੇਖੋ ਗੱਡੀ ਐਨ ਪਈ ਆ ਬਿਲਕੁਲ ਨਵੀਂ ਨਕੋਰ, ਅਲਾਏ ਪਏ ਹੋਏ ਨੇ, ਟਾਇਰ ਨਵੇਂ ਨੇ। ਇਧਰਲਾ ਸਟਾਕ ਤੁਹਾਨੂੰ ਦਿਖਾ ਰਹੇ ਪਹਿਲਾਂ ਮੂਹਰੇ ਤੋਂ। ਤੇ K ਦਸ ਗੱਡੀ ਆ ਗਈ ਸਾਡੇ ਕੋਲੇ, ਦੋ ਹਜ਼ਾਰ ਸੋਲਾਂ ਮਾਡਲ K ਦਸ ਆ ਗਈ ਜੀ, V X I ਹੈ ਤੇ ਅਲਾਈ ਵੀਲ ਕੰਪਨੀ ਦੇ ਪਏ ਨੇ, ਟਾਇਰ ਹਜੇ ਤੱਕ ਨਾਲ ਦੀ ਨੇ ਗੱਡੀ ਨੂੰ। ਬਹੁਤ ਸੋਹਣੀ ਕਾਰ ਹੈ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਗੱਡੀ ਆ ਇਹ। ਅਲਾਏ ਵਗੈਰਾ ਵੀ ਪਏ ਹੋਏ ਨੇ, ਕੰਪਨੀ ਦੇ ਪਏ ਹੋਏ ਨੇ ਜੀ। ਬਹੁਤ ਸੋਹਣੀ ਗੱਡੀ ਆ, ਪੰਜਾਬ ਨੰਬਰ, ਫਸਟ ਓਨਰ ਹੈ। ਇਹ ਆ ਗਈ ਜੀ ਸਾਡੇ ਕੋਲ ਸਿਆਜ਼। ਸਿਆਜ਼ ਸਾਡੇ ਕੋਲ ਦੋ ਖੜੀਆਂ ਨੇ, ਇੱਕ ਇਹ ਖੜੀ, ਇੱਕ ਇਹਦੇ ਪਿੱਛੇ ਖੜੀ ਆ। ਸਤਾਰਾਂ ਮਾਡਲ ਹੈ ਇਹ, ਉਹ ਸੋਲਾਂ ਮਾਡਲ ਹੈ। ਜਿਹੜੀ ਇਹ ਸਤਾਰਾਂ ਮਾਡਲ ਹੈ, ਦੋਨੇ ਗੱਡੀਆਂ ਟੋਟਲ ਜੈਨੂਇਨ ਨੇ, ਕੋਈ ਪੇਂਟ ਦੀ ਛੇੜ ਨਹੀਂ, ਕੁਛ ਨਹੀਂ। ਇਹ V D I plus model ਦੇ ਵਿੱਚ ਹੈ, auto climate A C, steering control ਵਾਲਾ ਮਾਡਲ ਆ, ਫਸਟ ਓਨਰ ਗੱਡੀ ਆ, ਇੱਕ ਲੱਖ ਚੱਲੀ ਹੋਈ ਆ। ਮਤਲਬ ਜੇ ਮਰੂਤੀ ਦੀ ਲਾਈਏ ਤਾਂ ਸਾਰਿਆਂ ਨਾਲੋਂ ਲਗਜ਼ਰੀ ਗੱਡੀ ਇਹ ਆ ਮਰੂਤੀ ਦੀ। ਮਤਲਬ ਜਿਹੜੀ ਡਿਜ਼ਾਇਰ ਵਗੈਰਾ ਆਪਾਂ ਦੇਖਦੇ ਆ, ਉਹਦਾ ਕੁਝ ਵੀ ਨਹੀਂ ਇਹਦੇ ਮੁਕਾਬਲੇ। ਮਤਲਬ ਚਲਾਈ ਕੱਲ ਇਹ ਗੱਡੀ ਅਸੀਂ ਇੱਕ ਸੌ ਸੱਠ ਤੇ ਲੈ ਕੇ ਆਏ ਆ ਦਿੱਲੀ ਤੋਂ, ਮਤਲਬ ਤਿੰਨ ਘੰਟੇ ਦੇ ਵਿੱਚ ਗੱਡੀ ਉਰੇ ਆ ਗਈ ਆ।
ਤੇ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਵਿਦ ਐਨਓਸੀ। ਤੇ ਆਹ ਅਗਲੀ ਗੱਡੀ ਤੁਹਾਨੂੰ ਦਿਖਾ ਰਹੇ ਹਾਂ ਜੀ ਆਈ ਟਵੰਟੀ, ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਦੋ ਹਜ਼ਾਰ ਦਸ ਮਾਡਲ, ਪੈਟਰੋਲ ਮਾਡਲ ਦੇ ਵਿੱਚ ਹੈ। ਪੈਟਰੋਲ ਗੱਡੀਆਂ ਸਾਡੇ ਤੋਂ ਭਰਾ ਸਾਡੇ ਬਹੁਤ ਮੰਗਦੇ ਛੋਟੇ ਬਜਟ ਦੀਆਂ। ਤੁਹਾਡਾ ਸਾਰਿਆਂ ਦਾ ਧਿਆਨ ਰੱਖੀਦਾ, ਹਰ ਗੱਡੀ ਅਸੀਂ ਇਸ ਤਰ੍ਹਾਂ ਹੀ ਲਿਆ ਕੇ ਰੱਖੀਦਾ ਵੀ ਜਿਹੜੀ ਤੋਂ ਤੁਹਾਡੀ ਡਿਮਾਂਡ ਹੈ। ਦੋ ਹਜ਼ਾਰ ਗਿਆਰਾਂ ਮਾਡਲ ਸਾਡੇ ਕੋਲ ਆਈ ਹੈ ਗੱਡੀ ਇਹ, ਕਾਪਾ ਇੰਜਨ ਵਾਲੀ ਹੈ, ਦਿੱਲੀ ਨੰਬਰ ਹੈ। ਨੰਬਰ ਲਵਾ ਕੇ ਤੁਹਾਨੂੰ ਗੱਡੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਮਿਲ ਜੂਗੀ ਜੀ। ਬਹੁਤ ਸੋਹਣੀ ਗੱਡੀ ਹੈ। ਇਹ ਆ ਗਈ ਜੀ diesel i ten Grand, sports model ਦੇ ਵਿੱਚ, ਸਪੋਰਟਸ ਆਪਸ਼ਨਲ ਮਾਡਲ ਹੈ, ਜਿਹੜੀ ਪੁਸ਼ ਬਟਨ ਸਟਾਰਟ ਵਾਲੀ ਆਉਂਦੀ ਹੈ। ਨਵੀਂ ਨਕੋਰ ਗੱਡੀ ਆ, ਲੋਕਲ ਨੰਬਰ ਹੈ, ਸੈਕੰਡ ਓਨਰ ਕਾਰ ਹੈ ਜੀ ਇਹ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਦੋ ਲੱਖ ਪਚੱਤਰ ਹਜ਼ਾਰ ਰੁਪਏ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਆ ਗਈ ਜੀ ਇਹ, ਪਾਰਟੀ ਦੀ ਗੱਡੀ ਆਈ ਹੈ ਸਾਡੇ ਕੋਲ। ਅਲਾਏ ਵਗੈਰਾ ਪਏ ਹੋਏ ਨੇ, ਅੱਸੀ ਨੱਬੇ ਪਰਸੈਂਟ ਟਾਇਰ ਨੇ ਤੇ ਨੰਬਰ ਮੋਹਾਲੀ ਦਾ ਚੁਰਾਨਵੇਂ ਚੁਰਾਨਵੇਂ, ਨੰਬਰ ਵੀ ਬਹੁਤ ਸੋਹਣਾ ਗੱਡੀ ਦਾ। ਤੇ ਤਿੰਨ ਲੱਖ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਇਹ ਦੇ ਦਾਂਗੇ। ਆਹੀ ਦਿਖਾਉਂਦੇ ਤੁਹਾਨੂੰ ਸਿਆਜ ਦੇ ਪਿੱਛੇ ਜਿਹੜੀ ਸਿਆਜ ਖੜੀ ਸੀ, ਓਰੀਜਨਲ ਪੇਂਟ ਚ ਕਾਰ ਹੈ ਇਹ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਇਹ। ਤੇ ਸਾਢੇ ਚਾਰ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਓਰੀਜਨਲ ਪੇਂਟ ਚ। ਬਹੁਤ ਵਧੀਆ ਕਾਰ, ਮਤਲਬ ਚਲਾਓ ਚਲਾਵਾ ਇਹੋ ਜਿਹਾ ਵੀ ਤੁਹਾਨੂੰ ਦੇਖਿਆ ਨਹੀਂ ਹੋਣਾ। ਇੰਟੀਰੀਅਰ ਗੱਡੀ ਦਾ ਇੰਨਾ ਵਧੀਆ, ਤੁਸੀਂ ਗੱਲਾਂ ਹੀ ਛੱਡ ਦਿਓ, ਮਤਲਬ ਜੀ ਲੱਗ ਜਾਣਾ ਗੱਡੀ ਦੇ ਵਿੱਚ। ਬਹੁਤ ਵਧੀਆ ਕਾਰ ਆ ਔਰ ਰੇਟ ਜਮੀ ਮਤਲਬ ਤੁਹਾਨੂੰ ਡਿਜ਼ਾਇਰ ਦੇ ਰੇਟ ਦੇ ਵਿੱਚ ਗੱਡੀਆਂ ਦੇ ਰਹੇ ਹਾਂ ਜਿਹੜੀ ਸੋਲਾਂ ਮਾਡਲ ਗੱਡੀ ਸਾਢੇ ਚਾਰ ਲੱਖ ਰੁਪਿਆ ਵਿਦ ਐਨਓਸੀ, ਥੋੜਾ ਬਹੁਤਾ ਨੈਗੋਸ਼ੀਏਬਲ ਵੀ ਕਰ ਦਾਂਗੇ। ਲਓ ਜੀ, ਇਹ ਸਾਡੇ ਕੋਲ ਆ ਗਈ ਜੀ ਡਿਜ਼ਾਇਰ Z D I, ਮਤਲਬ ਟੌਪ ਮਾਡਲ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ, ਅਲਾਏ ਵਗੈਰਾ ਪਏ ਹੋਏ ਨੇ। ਦੇਖੋ ਕੰਪਨੀ ਨੇ ਪੁਸ਼ ਬਟਨ ਸਟਾਰਟ, ਪੂਰੀ ਟੌਪ ਟੌਪ ਕਲਾਸ ਕਾਰ ਹੈਗੀ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਛੇ ਲੱਖ ਚਾਲੀ ਹਜ਼ਾਰ ਰੁਪਿਆ ਜੀ। ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਆ। ਗੱਡੀ ਪੂਰੀ ਸੋਹਣੀ, ਚਲਾਵਾ ਪੂਰਾ ਮਸਤ। ਅਠਾਰਾਂ ਮਾਡਲ, ਜੇ ਡਿਜ਼ਾਇਰ ਨਹੀਂ ਲੈਣੀ ਤਾਂ ਸਵਿਫਟ ਲੈ ਲਿਓ, ਮੈਨੂਅਲ ਨਹੀਂ ਲੈਣੀ ਆਟੋਮੈਟਿਕ ਲੈ ਲਓ। ਦੋ ਹਜ਼ਾਰ ਅਠਾਰਾਂ ਮਾਡਲ ਆਟੋਮੈਟਿਕ ਸਾਡੇ ਕੋਲ ਆਈ ਆ ਵੀ V D I ਦੇ ਵਿੱਚ, ਅਲਾਏ ਪਏ ਹੋਏ ਨੇ, ਅੱਸੀ ਪਰਸੈਂਟ ਟਾਇਰ ਨੇ, ਬਹੁਤ ਸੋਹਣੀ ਕਾਰ ਆ। ਇੱਕ ਦੋ ਪੀਸ ਛੱਡ ਕੇ ਸਾਰੀ ਓਰੀਜਨਲ ਹੈ, ਇੱਕ ਦੋ ਪੀਸ ਹੀ ਪੇਂਟ ਹੈ ਸਾਰੀ ਗੱਡੀ 'ਚ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਛੇ ਲੱਖ ਰੁਪਈਆ, ਮਤਲਬ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਅਸੀਂ ਦੇ ਦਾਂਗੇ। ਪਹਿਲੇ ਨਾਂ ਦੀ ਕਾਰ। ਪੋਲੋ ਆ ਗਈ ਜੀ ਸਾਡੇ ਕੋਲੇ ਸੈਕੰਡ ਓਨਰ ਗੱਡੀ, ਚੌਦਾਂ ਮਾਡਲ, ਚੌਦਾਂ ਮਾਡਲ ਦੇ ਚਾਰ ਸਿਲੰਡਰ ਗੱਡੀ ਹੈ ਇਹ। ਇਹ ਆਮ ਤਿੰਨ ਸਿਲੰਡਰ ਆਉਂਦੀਆਂ ਨੇ ਇਹ, ਪਰ ਇਹ ਚਾਰ ਸਿਲੰਡਰ ਵਾਲੀ ਗੱਡੀ ਹੈ ਕਿਉਂਕਿ ਚੌਦਾਂ ਚ ਇੰਜਨ ਇਹਨਾਂ ਨੇ ਚੇਂਜ ਕਰਤਾ ਸੀ, ਉਹਦੀ ਲਾਈਫ ਬਹੁਤ ਵਧੀਆ ਔਰ ਪਿਕਅਪ ਪੂਰੀ ਮਸਤ ਆ ਗੱਡੀ ਦੀ। ਅਲਾਏ ਪਏ ਹੋਏ ਨੇ, ਕੰਫਰਟ ਲਾਈਨ ਮਾਡਲ ਦੇ ਵਿੱਚ ਆ, ਓਰੀਜਨਲ ਪੇਂਟ ਚ ਆ ਗੱਡੀ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਇਹ ਦੇ ਦਿਆਂਗੇ। X U V ਪੰਜ ਸੌ W five model ਦੇ ਵਿੱਚ ਗੱਡੀ ਆ, ਮਤਲਬ ਆਹ ਰੇਂਜ ਦੀ ਗੱਡੀ ਤੁਹਾਨੂੰ ਕੋਈ ਦੇ ਨਹੀਂ ਸਕਦਾ। ਦੋ ਹਜ਼ਾਰ ਅਠਾਰਾਂ ਮਾਡਲ ਗੱਡੀ, ਅਲਾਏ ਪਏ ਹੋਏ, ਚਲਾਵਾ ਬਿਲਕੁਲ ਨਵਾਂ ਕਾਰ ਦਾ ਔਰ ਇੰਜਨ ਇੰਨਾ ਵਧੀਆ ਤੁਸੀਂ ਇਕੱਲੇ ਛੱਡ ਦੋ ਤੇ ਏਸੀ ਵਗੈਰਾ ਸਾਰਾ ਕੁਝ ਵਰਕਿੰਗ ਓਕੇ।
ਤੇ W five model ਹੈ ਤੇ ਗੱਡੀ ਦਾ ਰੇਟ ਹੈ ਜੀ ਛੇ ਲੱਖ ਅੱਸੀ ਹਜ਼ਾਰ ਰੁਪਏ ਜੀ, ਮਤਲਬ ਬਹੁਤ ਵਾਜਬ ਰੇਟ ਦੀ ਕਾਰ ਹੈ। ਮਰਾਜ਼ੋ ਗੱਡੀ ਆ ਗਈ ਤੁਹਾਡੇ ਵਾਸਤੇ ਦੋ ਹਜ਼ਾਰ ਵੀਹ ਮਾਡਲ ਤੇ ਤੁਹਾਨੂੰ ਸਵਾ ਛੇ ਲੱਖ ਰੁਪਏ ਦੀ ਉਹ ਦੇ ਦਾਂਗੇ ਜੀ। ਅਲਾਏ ਲੂਏ ਪਏ ਨੇ, ਇੰਟੀਰੀਅਰ ਇੰਟੂਰੀਅਰ ਦੀ ਪੂਰੀ ਨਵੀਂ ਆ। ਅਠਾਰਾਂ ਤੋਂ ਵੀਹ ਦੀ ਐਵਰੇਜ ਲੈਣਾ ਚਾਹੁੰਦੇ ਹੋ ਤਾਂ ਇਹ ਗੱਡੀ ਲੈ ਸਕਦੇ ਹੋ ਤੁਸੀਂ, ਚਾਹੇ ਟੈਕਸੀ ਚਲਾਉਣੀ ਚਾਹੇ ਘਰ ਵਾਸਤੇ। ਗਿਆਰਾਂ ਮਾਡਲ ਪੈਟਰੋਲ ਤੁਹਾਡੇ ਵਾਸਤੇ ਰਿਟਜ਼ V X I ਲੈ ਕੇ ਆਏ ਆ। ਬਹੁਤ ਸੋਹਣੀ ਕਾਰ ਹੈ ਤੇ ਬਾਡੀ ਲਾਈਨ ਦੀ ਪੂਰੀ ਸਾਫ਼ ਹੈ। ਮਤਲਬ ਐਕਸੀਡੈਂਟ ਗੱਡੀ ਦਾ ਅਸੀਂ ਕੋਈ ਰੱਖਦੇ ਨਹੀਂ, ਮਤਲਬ ਇਹ ਮੰਨ ਕੇ ਜਾਇਓ ਵੀ ਸਾਰੇ ਜਿੰਨੀ ਵੀ ਗੱਡੀ ਤੁਹਾਨੂੰ ਦਿਖਾ ਰਹੇ ਹਾਂ ਵਿਦਆਊਟ ਐਕਸੀਡੈਂਟ ਹੀ ਨੇ। ਮਾੜੀ ਮੋਟੀ ਕੋਈ ਟੱਚਿੰਗ ਫਚਿੰਗ ਹੋ ਸਕਦੀ ਆ, ਕੋਈ ਦਿੱਕਤ ਨਹੀਂ। ਨੰਬਰ ਲੁਧਿਆਣੇ ਦਾ ਲੋਕਲ ਹੈ। ਦੋ ਲੱਖ ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ ਜੀ। ਇਸ ਗੱਡੀ ਸਾਡੀ ਆਪਦੀ ਹੈ। ਇਹ ਆ ਗਈ ਦੋ ਹਜ਼ਾਰ ਬਾਰਾਂ ਮਾਡਲ V X I K ਦਸ ਤੇ ਦੋ ਲੱਖ ਰੁਪਏ ਦੀ ਗੱਡੀ ਮਿਲ ਜੂ ਸਾਰੀ ਜੀ। ਇਹ ਇਹ ਸੀਗਾ ਸਾਡਾ ਬਰਨਾਲਾ ਬ੍ਰਾਂਚ ਦਾ ਸਟਾਕ। ਸਟਾਕ ਕਿਵੇਂ ਲੱਗਿਆ ਤੇ ਸਾਡਾ ਦੱਸਣ ਦਾ ਅੰਦਾਜ਼ ਕਿਵੇਂ ਲੱਗਿਆ ਤੇ ਵੀਡੀਓ ਕਿਵੇਂ ਲੱਗੀ ਸਾਰਾ, ਤੁਸੀਂ ਇਸ ਬਾਰੇ ਕਮੈਂਟ ਕਰਕੇ ਦੱਸਿਓ ਔਰ ਚੈਨਲ ਸਾਡਾ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮੇਨ ਉੱਥੇ ਚੱਲਦੇ ਆਪਾਂ ਪਿੱਛੇ, ਫਿਰ ਉਹ ਤੋਂ ਫੇਰ ਦਿਖੂਗਾ। ਜਿਹੜਾ ਸਾਡਾ ਬ੍ਰਾਂਚ ਬ੍ਰਾਂਚਾਂ ਨੇ ਸਾਡੀਆਂ, ਜਿਵੇਂ ਸੰਗਰੂਰ ਸੰਗਰੂਰ ਹੈ, ਬਰਨਾਲਾ, ਪੋਹੀੜ ਆ, ਅਮਰਗੜ੍ਹ ਹੈ। ਅਮਰਗੜ੍ਹ ਵਿਖੇ ਜਿੱਥੇ ਮੇਲਾ ਲਾਉਂਦੇ, ਚਾਰੇ ਬ੍ਰਾਂਚਾਂ ਦਾ ਤੁਹਾਨੂੰ ਮਤਲਬ ਸਟਾਕ ਇਸੇ ਤਰ੍ਹਾਂ ਹੀ ਅਸੀਂ ਵੀਡੀਓ ਦੇ ਰਾਹੀਂ ਦਿਖਾਉਂਦੇ ਰਹਿੰਦੇ ਹਾਂ। ਤੁਸੀਂ ਸਾਡੇ ਨਾਲ ਜੁੜੇ ਰਹੇ ਹੋ ਤੇ ਲੋਨ ਦੀ ਫੈਸਿਲਿਟੀ ਤੁਹਾਨੂੰ ਹਰ ਜਗ੍ਹਾ ਮਿਲਦੀ ਹੈ। ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਲੋਨ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ। ਹਰਜਿੰਦਰ ਜੀ ਇੱਥੇ ਬੈਠਦੇ ਨੇ, ਉਹਨਾਂ ਦਾ ਨੰਬਰ ਥੱਲੇ ਦਿੱਤਾ ਹੈ, ਤੁਸੀਂ ਉਹਨਾਂ ਨੂੰ ਕਾਲ ਕਰੋ, ਆਓ ਬੈਠੋ ਤੇ ਡੀਲਿੰਗ ਤੁਹਾਨੂੰ ਡੀਲਰਾਂ ਵਾਂਗੂ ਲੱਗੂ, ਤੁਹਾਨੂੰ ਲੱਗੂ ਵੀ ਘਰ ਵਾਂਗੂ ਡੀਲ ਕਰ ਰਹੇ ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਅਗਲੇ ਪੜਾਅ ਤੇ, ਮਤਲਬ ਸੰਗਰੂਰ, ਪੋਹੀੜ ਜਾਂ ਅਮਰਗੜ੍ਹ। ਸਤਿ ਸ਼੍ਰੀ ਅਕਾਲ।